ਪੈਂਟ ਤੇ ਪਵਾ ਦੇ ਅੰਮੀ, ਪੈਂਟ ਪਾ ਦਿਓ।
ਕੋਈ
ਏਦਾਂ ਜਾਣਾ।
ਹਾਂਜੀ, Sat Sri Akal Ji. ਕਰਦੇ ਆ ਨਵੇਂ ਵਲੌਗ ਦੀ ਸਟਾਰਟਿੰਗ। ਅੱਜ ਜਾਣਦੇ ਆਪਾਂ ਕਿੱਥੇ ਜਾਣੇ, ਕੋਈ ਦੱਸ?
ਵਿਆਹ।
ਵਿਆਹ ਤੇ ਕੋਈ ਦਾ ਵਿਆਹ ਵਾ ਅੱਜ, ਕੁੜੀ ਅੰਨੀ ਆ ਪਰ ਇਦਾਂ ਹੀ ਆ।
ਇਹ ਕੀ ਕਹਿ ਜਾਣੀ ਕੋਈ ਸ਼ਗਨ ਉਹਦਾ।
ਉਹ ਜੀ ਉਹ ਮੋਦੀ। ਲਓ ਜੀ, ਵਿਆਹ ਤੇ ਜਾਣ ਡੇ, ਆਪਣੇ ਵੀਰ ਦਾ ਵਿਆਹ ਵਾ ਤੇ ਆਪਾਂ ਬਣਾਉਣ ਜਾਣ ਡੇ ਆ ਪੱਗ। ਤੇ ਕੋਚ ਪਹਿਲਾਂ ਹੀ ਤਿਆਰ ਕਰਤਾ ਮਾਤਾ ਨੇ, ਕਿਉਂਕਿ ਫਿਰ ਤੁਹਾਨੂੰ ਪਤਾ ਨਿਆਣੇ ਤੰਗ ਕਰਦੇ ਆ। ਮਾਤਾ ਨੇ ਪਹਿਲਾਂ ਹੀ ਕੰਮ ਨਿਬੇੜਤਾ, ਇਹਨੂੰ ਵੀ ਤਿਆਰ ਕਰਤਾ, ਭੈਣ ਦੀਆਂ ਕੁੜੀਆਂ ਵੀ ਤਿਆਰ ਕਰਤੀਆਂ। coach sahab ਹੋਣ ਡੇ ਨੇ ਤਿਆਰ ਵਿਆਹ ਜਾਣ ਲਈ। ਪੈਂਟ ਤੇ ਪਵਾ ਦੇ ਅੰਮੀ, ਪੈਂਟ ਪਾ ਦਿਓ।
ਕੋਈ
ਏਦਾਂ ਜਾਣਾ।
ਲਓ ਜੀ, ਹਜੇ ਵੀ ਲੋਕ ਕਹਿ ਦੇਣ ਕਿ ਇੰਨਾ ਪਿਆਰ ਨਹੀਂ ਕਰਦੇ, ਫਿਰ ਤੇ ਵੀਰ ਚਪਲਾਂ ਹੀ ਆ ਕਿ ਨਹੀਂ ਓਏ? ਪੈਂਟ ਤੇ ਪਾਲਾ ਹੈ ਕਿ ਚੈੱਕ ਚੈੱਕ ਹੋਣ ਡਿਆ ਜੇ?
ਹਰੇ ਚੈੱਕ।
ਟੈਟ ਹੋ ਗਿਆ ਨਾ, ਮੈਂ ਬੜੀ ਛੇਤੀ ਟੈਟ ਹੋ ਗਿਆ।
ਹਾਂ, ਸੀਂਦਾ ਬੜਾ ਵਿੱਚ।
ਹੈ ਫਿਰ ਫਿਟਿੰਗ 'ਚ ਸੀਣਾ ਸੀ ਫੁੱਲ।
ਟਾਇਟ ਹੀ ਸੀ। ਇਹ ਕਿਹੜੀ ਗਰਮੀ ਥੋੜਾ ਜਿਹਾ। ਹਾਂ,
ਉਹ ਤੋਂ ਕੁੱਤੀ ਕਿਦਾਂ ਦੀ।
ਕਟਿਆ ਮੋਟਾ ਹੋ ਗਿਆ ਤੇ ਬੁਖਾਰ ਚੜ੍ਹਦੇ ਰਹਿੰਦਾ।
ਲਓ ਜੀ, ਹੁਣ ਪੈਂਟ। ਮੰਮੀ ਨੇ ਵੀ ਧੱਕਾ ਹੀ ਕੀਤਾ ਵਿਚਾਰੇ ਨਾਲ। ਹੋਵੇ ਹੋਵੇ ਤੇਰੀ ਹੋਵੇ ਕੋਲ ਪੈਂਟ ਸ਼ਰਟ ਪਾਏ ਤੇ ਐਂਡ ਤੇ ਪੈਂਟ ਪਾ ਹੈ।
ਤੇ ਗੋਦੀ 'ਚ ਬਾਲ ਕੇ ਲੈ ਜੀ, ਠੰਡ ਲੱਗੀ ਤੇ ਫਿਰ ਗੋਦੀ 'ਚ ਬਾਲ ਲਾਂਗੇ।
ਤੇ ਲੱਤਾਂ ਨੂੰ ਨੀ ਠੰਡ ਲੱਗਦੀ ਉਹਦੇ?
ਕੋਈ ਲੱਤਾਂ ਦੀ ਕੋਈ ਗੱਲ ਨਹੀਂ।
ਪਜਾਮੀ ਪਾ ਲਾ ਬੱਗਿਆ ਕੋਈ।
ਨਹੀਂ, ਕੋਈਆਂ ਨਹੀਂ।
ਪਗਾ- ਪਜਾਮੇ ਮੋਟੇ ਆ ਤੇ ਮੁੜ ਕੇ ਇਹ ਵੀ ਏਦਾਂ ਹੋ ਜਾਣਾ ਜਿੱਦਾਂ ਹੋਇਆ।
ਹਾਂ,
ਉਹ ਜਿਉ ਨਾ ਭੰਗੜਾ ਪਏ ਨਾ ਪਰ।
ਭੰਗੜਾ ਬੜਾ ਤੂੰ ਪਾਉਣਾ। ਉਹ ਮਲਵਈ ਕਿੱਦੇ ਵਹਾ ਨਾ ਲਵਾਵਾਂ ਤੈਨੂੰ
ਮੈਂ ਤੇਰੀ ਬੈਲਟ ਵੀ ਹੈਗੀ ਇੱਥੇ ਹੈਂ?
ਬਿੱਤ।
ਬੈਲਟ ਹੈਗੀ ਆ।
ਲਓ ਜੀ, ਤੇ ਆਪਾਂ ਚੱਲੇ ਆ ਪੱਗ ਬਣਾਉਣ ਫਿਰ। ਤਾਜ ਨੂੰ ਉਡੀਕਣ ਡੇ ਆ, ਵੇਟ ਕਰਨ ਡੇ ਵੀਰ ਜੀ ਦੀ। ਤੇ ਗੋਲੀ ਖਾਣ ਲੱਗੇ ਸਿਰ ਪੀੜ ਦੀ।
ਗਰਮ ਪਾਣੀ ਲੈ ਦੇ ਮਾਮੀ, ਮਾਂ ਨਾਨੀ ਨੂੰ ਕੇ ਪਾ ਦੇ।
ਲਿਆਓ ਗਰਮ ਪਾਣੀ। ਕੋਈ ਸਾਹਿਬ ready to go?
ਹਾਂ, Let it go.
ਆ ਲਓ ਆਪਣਾ ਰੁਮਾਲ ਸਾਹਿਬ।
ਪੱਗ ਬੰਨਣੀ ਆ।
ਸੋ
ਲਓ ਜੀ, ਤਿਆਰ ਹੋ ਗਿਆ ਬੰਦਾ।
ਐਂ ਕਰ ਲਈ ਸੱਚ।
ਹੈਂ,
ਕੁਛ ਨਹੀਂ।
ਆ ਹਾਂ, ਕਿਆ ਹੈਗੀ ਵਾ।
ਐਨਕਾ ਹੈਗੀਆਂ ਐਨਕਾਂ?
ਇਹ ਤੂੰ ਮੋਟਾ ਹੋ ਗਿਆ ਵਾ।
ਨਹੀਂ।
ਦਸਾਂ ਦਿਨਾਂ 'ਚ ਮੋਟਾ ਹੋ ਗਿਆ।
ਨਹੀਂ ਮਾਂ, ਉਹਨਾਂ ਨੇ ਬਹੁਤਾ ਹੀ ਟਾਈਟ।
ਤੁਸੀਂ ਕੱਪੜੇ ਥੱਲੇ ਮੋਟੇ ਪਵਾ ਤੇ ਆ।
ਇੱਕੋ ਹੀ ਟੀ-ਸ਼ਰਟ ਪਾਈ ਆ।
ਹਾਂ, ਮੰਮੀ ਨੇ ਟੀ-ਸ਼ਰਟ ਪਾ ਦੀ ਕਿ ਠੰਡ ਨਾ ਲੱਗ ਜਾ ਮੁੰਡੇ ਨੂੰ ਕਿਤੇ।
ਨਹੀਂ।
ਹੈਂ ਓਏ, ਗਾਣਾ ਸੁਣਾ ਦੇ।
ਹਾਂਜੀ। ਤੇਰੇ ਕੋਟ ਪੈਂਟ ਨਾਲ ਜੱਚਦੇ ਆ ਨੀ ਤੇਰੇ ਸੂਟ ਝਾਲਰਾਂ ਵਾਲੇ।
ਝੱਲ ਰਾਹ ਵਾਲੇ ਸੋਹਣਾ ਹੀ ਬੜਾ ਲੱਗਣ ਡਿਆ, ਮਰ ਜਾਣਾ। ਵੇਖੋ ਜੀ, ਅੱਛਾ ਠੀਕ ਆ। ਟੈਂ ਟਣੈ। ਓ ਇਹ ਕੀ ਚੱਕਰ? ਅੱਛਾ ਅੱਛਾ ਠੀਕ ਆ।
ਫੋਟੋ ਆ।
ਗੱਲ ਸੁਣ, ਸਹੇਲੀ ਹੈ ਕੋਈ?
ਹਾਂਜੀ।
ਸਹੇਲੀ ਹੈ ਕੋਈ? ਹੈਂ, ਨਹੀਂ ਕਰਦਾ ਇਹ ਕੰਮ।
ਮੈਂ ਨੀ ਇਹ ਕੰਮ ਕਰਦਾ।
ਲਓ ਜੀ, ਤੁਸੀਂ ਨਹੀਂ ਜਾਣਾ ਵਿਆਹ? ਆਪਾਂ ਟੋਰ ਆ ਮੁੰਡੇ ਦੀ। ਹੈਂ, ਵਿਆਹ ਨਾ ਕਰਦੀ ਇਹਦਾ ਫਿਰ।
ਨਹੀਂ, ਅਜੇ ਉਮਰ ਹੈ ਨਹੀਂ ਆ ਪਾਪਾ।
ਉਮਰ ਕਿੰਨੇ ਸਾਲਾਂ ਦਾ ਬਗਿਆ ਦੱਸ ਦੇ।
ਬਾਰਾਂ ਦਾ।
ਬਾਰਾਂ ਦਾ? ਵੇਖ ਲੈ, ਤੂੰ ਤੇਤੀਆਂ ਸਾਲਾਂ ਦਾ ਲੱਗਣ ਡਿਆ।
ਹਾਂਜੀ। ਨਹੀਂ, ਬਾਰਾਂ ਦਾ।
ਬਾਰਾਂ ਦਾ। ਲਓ ਜੀ, ਜਵਾਕ ਜਵਾਕ ਪਹਿਲਾਂ ਤਿਆਰ ਕਰਤੇ ਆ, ਭੈਣ ਦੀਆਂ ਕੁੜੀਆਂ ਵੀ ਤਿਆਰ ਹੋ ਗਈਆਂ ਤੇ ਫਿਰ ਮੰਮੀ ਸਾਨੂੰ ਇਹ ਕਿ ਆਪ ਤਿਆਰ ਹੋਏ ਪਹਿਲਾਂ ਜਵਾਕ ਤਿਆਰ ਕਰ ਲਈਏ ਕਿ ਨਹੀਂ ਬੱਚਿਓ? ਉਹ ਵੇਖੋ। ਹਾਂਜੀ, ready to go?
Yes.
Yes, ਠੀਕ ਹੈ ਜੀ। ਨੱਚਣਾ ਫਿਰ ਅੱਜ?
ਹਾਂਜੀ, ਉਧਰ।
ਕਿਸਕੀ ਸ਼ਾਦੀ ਹੈ?
ਦਲਜੀਤ ਮਾਮੂ ਦੀ।
ਓ ਵਾਓ, ਠੀਕ ਹੈ ਜੀ। ਓ ਬੱਲੇ ਜੀ, ਮੋਦੀ। ਅੱਛਾ, ਅਹਾਂ, ਆਏ ਹਾਏ ਆਏ ਹਾਏ ਆਏ ਹਾਏ, ਇਹ ਮੰਨਦੀ ਐਟਮ।
ਸੋਹਣਾ ਲੱਗਣ।
ਸੋਹਣਾ ਲੱਗਣ ਡਿਆ। ਦੱਸੋ ਬਈ ਆਡੀਅੰਸ। ਬੋਸ, ਤੇਰੇ ਵਰਗਾ ਕੋਈ ਹੀਰਾ ਜੰਮਿਆ ਹੀ ਨਹੀਂ, ਲਾਗੇ ਜਾ ਕੇ ਹੈ ਹੀ ਨਹੀਂ ਹੈ ਓਏ।
ਹਾਂਜੀ।
ਵਾਲਾਂ ਨੂੰ ਤੇਲ ਤੂਲ ਲਾ ਲਾ ਕਿ ਨਹੀਂ?
ਨਹੀਂ, ਵਾਲ ਏਦਾਂ ਠੀਕ ਕੁੰਦਰਾ ਵਾਲੇ।
ਕੁੰਦਲਾਂ ਵਾਲੇ, ਠੀਕ ਹੈ ਜੀ।
ਚਾਚੀ ਐਨਕਾਂ ਵੇਖੀ ਬੋਚ।
ਰੈਡੀ ਆ ਤੂੰ ਫਿਰ?
ਹਾਂਜੀ।
ਜਿੱਦਾਂ ਕਿੱਦਾਂ ਗੋਡਿਆ। ਲਓ ਜੀ, ਇਹ ਹੈ coach sahab ਦੀ ਆਊਟਫਿਟ। ਮਿਲਦੇ ਤੁਹਾਨੂੰ ਅੱਗੇ ਅੱਗੇ
ਜਾ ਕੇ।
ਹਾਂਜੀ, ਪਕੌੜੇ ਕਿਹੜੇ ਖਾਣੇ ਅੱਜ?
ਪਨੀਰ।
ਪਨੀਰ ਵਾਲੇ। ਉਦਣ ਪਨੀਰ ਵਾਲੇ ਪਕੌੜੇ ਸਮਝ ਕੇ ਅੱਧਾ ਕਿਲੋ ਮੱਛੀ ਖਾ ਗਿਆ। ਆਹੋ, ਬਾਅਦ 'ਚ ਤਾਂ ਆਏ ਦੱਸਿਆ ਤੇ ਮੱਛੀ ਜਾਂਦਾ। ਹੂੰ, ਨਵੀਂ ਜੁੱਤੀ ਇੱਕ ਠੱਕ ਠੱਕ ਕਰਦੇ ਵਗਿਆ।
ਹਾਂਜੀ।
ਟਾਈ ਲੈਣ ਵਾਲੀ ਆ।
ਉਹਦੇ ਤਾਈ ਲਾਉਂਦੇ ਜੁੱਤੀ ਬਣਾ ਕੇ ਕਰੀ।
ਆਏ ਹਾਏ ਆਏ ਹਾਏ। ਲਓ ਜੀ, ਬੰਦਾ ਹੋ ਗਿਆ ਰੈਡੀ ਫਿਰ। ਚਲੋ ਆਪਾਂ ਵੀ ਹੋਈਏ ਰੈਡੀ, ਮਿਲਦੇ ਤੁਹਾਨੂੰ ਅੱਗੇ ਅੱਗੇ
ਜਾ ਕੇ।
ਪੱਗ ਬੰਨੀ ਫਿਰ ਆਪਣੀ ਵੀ ਟੋਰ ਵੇਖਣੀ ਵਾਲੀ ਆ ਕਿ ਨਹੀਂ ਕੋਚ?
ਹਾਂਜੀ ਪਿਆਰਿਓ।
ਲਓ ਜੀ, ਹੁਣ ਜੁੱਤੀ ਹੋਣ ਡਈ ਆ ਪਾਲਸ਼। ਹਾਂਜੀ ਪਿਆਰਿਓ।
ਹਾਂਜੀ।
ਕੋਟ ਪੈਂਟ ਬੜਾ ਔਖਾ ਜਿਹਾ ਤਾਂ ਇਹਨੂੰ ਆਉਣ ਡਿਆ ਅੱਜ। ਤਗੜਾ ਹੋ ਗਿਆ ਮੁੰਡਾ ਹਨਾ।
ਤਗੜਾ ਹੋ ਗਿਆ ਮੁੰਡਾ, ਤਗੜਾ ਹੋ ਗਿਆ।
ਲਓ ਜੀ, ਇਹ ਆ ਬੱਗੇ ਦਾ ਡੈਡੀ। ਹਾਂ ਬੱਗੇ, ਕੀ ਆਏ ਤੇਰੇ ਫਾਦਰ ਸਾਹਿਬ ਆ ਜੀ।
ਫਾਦਰ। ਫਾਦਰ। ਫਾਦਰ ਸਾਹਿਬ।
ਮਿਲਦੇ ਆ ਫਿਰ ਅੱਗੇ ਅੱਗੇ, ਬਣੇ ਰਹੋ ਵਲੋਗ ਦੇ ਨਾਲ। ਅੱਜ ਵਲੋਗ ਬੜਾ ਘੈਂਟ ਹੋਣ ਵਾਲਾ। coach sahab ਦਾ ਭੰਗੜਾ ਵੇਖਣਾ ਜੇ ਤੁਸੀਂ ਆਪਣੇ ਟੌਰ ਵੇਖਣੀ ਹੈ ਨਾ ਫਿਰ ਤੇ ਕਰ ਲਓ ਚੈਨਲ ਨੂੰ ਹਾਂਜੀ, ਮਿਲਦੇ ਆ।
ਸ਼ੱਕਰ ਪਾ ਲੈ। ਭੰਗੜਾ ਜ਼ਰੂਰ ਵੇਖਿਓ।
ਹਾਂ, ਕਿਹੜਾ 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 ਸਟੈਪ ਲਾਏਗਾ ਅੱਜ?
ਸਾਰੇ ਸਟੈਪ।
ਮਿਲਦੇ ਆ ਅੱਗੇ ਅੱਗੇ।
ਜਾ।
ਲਓ ਬਈ ਮਿੱਤਰੋ, ਪੱਗ ਸਜਾ ਕੇ ਸਿਰ ਤੇ ਤੇ ਘਰ ਨੂੰ ਜਾਣ ਡੇ ਆ। ਹੁਣ ਅੱਗੇ ਅੱਗੇ ਤੁਹਾਨੂੰ ਮਿਲਦੇ ਆ ਜੀ। ਹੁਣ ਪਾਵਾਂਗੇ ਕੋਟ ਪੈਂਟ ਕਿ ਨਹੀਂ coach sahab?
ਹਾਂਜੀ।
ਤੂੰ ਨੀ ਪੱਗ ਬੰਨੀ?
ਉਧਰ
coach sahab ਨੇ ਪੱਗ ਨਹੀਂ ਬੰਨੀ ਜੀ। ਮਿਲਦੇ ਆ ਅੱਗੇ ਅੱਗੇ, ਬਣੇ ਰਹੋ ਵੀਡੀਓ ਨਾਲ।
A few moments later.
Guys, hello guys, ਵੇਖਿਆ ਦੇ ਵਿਆਹ ਹੁਣ ਤੁਹਾਨੂੰ ਮਿਲਦੇ ਜਾਗੋ ਤੇ।
ਹਾਂ, ਹੁਣ ਤੁਹਾਨੂੰ ਮਿਲਦੇ ਆ ਜੀ ਜਾਗੋ। ਵਿਆਹ ਕਿੱਦਾਂ ਦਾ?
ਵਧੀਆ ਜੀ।
ਕੀ ਕੀ ਖਾਦਾ?
ਬੜਾ ਕੁਛ, ਬੜਾ ਕੁਛ।
ਹੈਂ, ਬੜਾ ਕੁਝ ਖਾਦਾ।
ਹਾਂਜੀ।
ਤੇ ਪੱਗ ਕਿਹਦੀ ਰੱਖੀ ਸਿਰ ਤੇ ਤੁਸੀਂ?
ਕਿਹਦੀ ਨੀ।
ਲਓ ਜੀ, ਇਹ ਹੀ ਅੱਜ ਦਾ ਵਲੋਗ। ਉਮੀਦ ਕਰਦੇ ਤੁਹਾਨੂੰ ਵਲੋਗ ਪਸੰਦ ਆਇਆ ਹੋਊਗਾ, ਤੇ ਨਹੀਂ ਆਇਆ ਤਾਂ ਅਸੀਂ ਕੀ ਕਰ ਸਕਦੇ ਆ।
ਹਾਂ, ਇਹ ਭਰਾ ਆਪਣੇ ਤੋਂ ਵੱਧ ਭੰਗੜਾ ਪਾਇਆ, ਜ਼ੋਰ ਬਹੁਤ ਲੱਗਾ।
ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਹਾਂਜੀ, ਤੇ ਮਿਲਦੇ ਆ ਤੁਹਾਨੂੰ ਕੱਲ ਨਵੀਂ ਵੀਡੀਓ ਨਾਲ।
Thanks very much.
ਕੋਚ, ਉਹ ਕੋਚ ਕਿਤੇ ਧੁੰਦ ਜਿਹੜੇ ਕੋ ਅੱਜ ਕੋਚ ਵੀ ਤੁਹਾਨੂੰ ਜਾਂਦਿਆਂ ਦਿਖਾ ਹੀ ਦਈਏ। ਉਹ ਕੋਚ ਕਿੱਥੇ ਆ? ਹਾਂਜੀ, ਕੀ ਕਹਿਣਾ ਚਾਹੋਗੇ?
ਕੁਛ
ਕਹਿ ਮਿਲਦੇ ਪੀਤੀ ਆ, ਕਹਿ ਮਿਲਦੇ ਆ ਤੁਹਾਨੂੰ ਹਾਂ,
ਨਹੀਂ। ਅਗਲੇ ਵਲੋਗ 'ਚ।
ਹਾਂ।
ਵਾਹਿਗੁਰੂ ਜੀ ਕਾ ਖਾਲਸਾ
ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਅਕਾਲ।